ਮਾਂ ਵਰਗਾ ਘਣਛਾਵਾਂ ਬੂਟਾ ਮੈਨੂੰ ਨਜ਼ਰ ਨਾ ਆਏ, ਲੈ ਕੇ ਜਿਸ ਤੋਂ ਛਾਂ ਉਧਾਰੀ ਰੱਬ ਨੇ ਸੁਰਗ ਬਣਾਏ। ਬਾਕੀ ਕੁੱਲ ਦੁਨੀਆ ਦੇ ਬੂਟੇ ਜੜ ਸੁੱਕਿਆਂ ਮੁਰਝਾਂਦੇ, ਐਪਰ ਫੁੱਲਾਂ ਦੇ ਕੁਮਲਾਇਆਂ ਇਹ ਬੂਟਾ ਸੁੱਕ ਜਾਏ, ਐਪਰ ਫੁੱਲਾਂ ਦੇ ਕੁਮਲਾਇਆਂ ਇਹ ਬੂਟਾ ਸੁੱਕ ਜਾਏ। ਅੱਗੇ ਆ ਜੀ। ਮਾਂ ਸਮਝਾਵੇ ਮੁੜ ਜਾ ਹੀਰੇ, ਕਲਾਂ ਜਗਾ ਨਾ ਸੁੱਤੀਆਂ, ਨਹੀਂ ਤਾਂ ਪੁੱਠੀ ਖੱਲ ਲੁਹਾ ਕੇ ਤੇਰਾ ਮਾਸ ਖਿਲਾਵਾਂ ਕੁੱਤੀਆਂ। ਨਾਲ ਖੁਸ਼ੀ ਦੇ ਹੱਸ ਕੇ ਅੱਗੋਂ ਹੀਰ ਕਿਹਾ ਸੁਣ ਮਾਏ, ਖੱਲ ਸੀ ਲਾਹਸੇ ਤਾਂ ਕੀ ਹੋਸੀ, ਮੇਰਾ ਚਾਕ ਸਵਾਸੀ ਜੁੱਤੀਆਂ, ਮੇਰਾ ਚਾਕ ਸਵਾਸੀ ਜੁੱਤੀਆਂ। ਅੱਗੇ ਆ ਜੀ। ਬੇਖਬਰਾ ਬੇਹੋਸ਼ਾ ਫੁੱਲਾ, ਹੱਸ ਨਾ ਚਾਈਂ ਚਾਈਂ, ਇਸ ਹਾਸੇ ਵਿੱਚ ਮੌਤ ਗਲੇਫੀ, ਖ਼ਬਰ ਨਾ ਤੇਰੇ ਤਾਈਂ। ਪੈ ਜਾ ਆਪਣੇ ਰਾਹੇ ਰਾਹੀਆ, ਨਾ ਕਰ ਪੈਂਡਾ ਖੋਟਾ, ਦੋ ਘੜੀ ਅਸੀਂ ਜਿਉਣਾ, ਸਾਨੂੰ ਹੱਸਣੋਂ ਨਾ ਅਟਕਾਈਂ, ਸਾਨੂੰ ਹੱਸਣੋਂ ਨਾ ਅਟਕਾਈਂ। ਅੱਗੇ ਆ ਜੀ। ਦੇ ਹਵਾ ਦਾ ਜੀਵਨ ਸਾਨੂੰ, ਸਦਾ ਖੋਜ ਵਿੱਚ ਰਹੀਏ, ਹਰਦਮ ਤਲਬ ਸੱਜਣ ਦੀ ਕਰੀਏ, ਠੰਡੇ ਕਦੇ ਨਾ ਪਈਏ। ਜੰਗਲ ਗਾਹੀਏ ਰੇਤੜ ਵਾਹੀਏ, ਨਾਲ ਪਹਾੜਾਂ ਖਹੀਏ, ਇੱਕੋ ਸ਼ਾਹੇ ਭੱਜਦੇ ਜਾਈਏ, ਕਿਸੇ ਪੜਾਅ ਨਾ ਲਈਏ। ਦੇਖ ਮੁਲਾਇਮ ਸੇਜ ਫੁੱਲਾਂ ਦੀ, ਧਰਨਾ ਮਾਰ ਨਾ ਬਹੀਏ, ਸੌ ਰੰਗਾਂ ਦੇ ਵਿੱਚੋਂ ਲੰਘ ਕੇ ਫੇਰ ਵੀ ਬੇਰੰਗ ਰਹੀਏ। ਜੇ ਕੋਈ ਬੁਲਬੁਲ ਹਾਕਾਂ ਮਾਰੇ, ਕੰਨ ਵਿੱਚ ਉਂਗਲਾਂ ਦਈਏ, ਜੇ ਕੋਈ ਕੰਡਾ ਪੱਲਾ ਪਕੜੇ, ਸੰਢੀਏ ਤੇ ਨੱਸ ਪਈਏ। ਦੇ ਹਵਾ ਦਾ ਜੀਵਨ ਸਾਨੂੰ, ਸਦਾ ਖੋਜ ਵਿੱਚ ਰਹੀਏ, ਸਦਾ ਖੋਜ ਵਿੱਚ ਰਹੀਏ। ਅੱਗੇ ਆ ਜੀ। ਚੰਨ ਪੁੰਨਿਆਂ ਦਾ ਹੱਸ ਹੱਸ ਵਧੇ, ਫੇਰ ਘਟੇ ਤੇ ਰੋਵੇ। ਚੰਨ ਪੁੰਨਿਆਂ ਦਾ ਤੱਕ ਹੱਸ ਹੱਸ ਵਧੇ, ਫੇਰ ਘਟੇ ਤੇ ਰੋਵੇ। ਅੱਧ ਖਿੜਿਆਂ ਫੁੱਲਾਂ ਕੋਈ ਨਾ ਛੇੜੇ, ਖਿੜੇ ਤਾਂ ਹਰ ਕੋਈ ਖੋਹਵੇ। ਪੂਰੀ ਸ਼ੈ ਨੂੰ ਡਰ ਘਾਟੇ ਦਾ, ਡਰ ਨਾ ਅੱਧੀ ਤਾਈਂ ਰੱਬਾ। ਜੇ ਪਿਆਰ ਮੇਰੇ ਦੀ ਮੰਜ਼ਲ ਪੂਰੀ ਕਦੇ ਨਾ ਹੋਵੇ, ਜੇ ਪਿਆਰ ਮੇਰੇ ਦੀ ਮੰਜ਼ਲ ਪੂਰੀ ਕਦੇ ਨਾ ਹੋਵੇ। ਅੱਗੇ ਆ ਜੀ, ਲੱਕੜੀ ਟੁੱਟਿਆਂ ਕਿੜਕਿੜ ਹੋਵੇ, ਲੱਕੜੀ ਟੁੱਟਿਆਂ ਕਿੜਕਿੜ ਹੋਵੇ, ਸ਼ੀਸ਼ਾ ਟੁੱਟਿਆ ਤੜ ਤੜ, ਲੋਹਾ ਟੁੱਟਿਆ ਕੜ ਕੜ ਹੋਵੇ, ਪੱਥਰ ਟੁੱਟਿਆ ਪੜ ਪੜ। ਲੱਖ ਸ਼ਾਬਾ ਆਸ਼ਕ ਦੇ ਦਿਲ ਨੂੰ, ਸ਼ਾਲਾ ਰਹੇ ਸਲਾਮਤ, ਜਿਸ ਦੇ ਟੁੱਟਿਆਂ ਆਵਾਜ਼ ਨਾ ਨਿਕਲੇ, ਨਾ ਕਿੜਕਿੜ ਨਾ ਕੜ ਕੜ। ਜਿਸ ਦੇ ਟੁੱਟਿਆਂ ਆਵਾਜ਼ ਨਾ ਨਿਕਲੇ, ਨਾ ਕਿੜਕਿੜ ਨਾ ਕੜ ਕੜ। ਮੇਰੇ ਭੈਣੋ ਤੇ ਭਰਾਵੋ, ਜੇ ਵੀਡੀਓ ਚੰਗੀ ਲੱਗੀ ਜੀ, ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਚੈਨਲ ਰੂਹ-ਏ-ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।